ਹਾਂ, JantaDiAwaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਬੀਹਲਾ ਦੇ ਵਿੱਚ। ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਆਗੂ ਬੇਅੰਤ ਖਹਿਰਾ ਜੀ ਮੌਜੂਦ ਨੇ। ਅੱਜ ਇਹਨਾਂ ਵੱਲੋਂ ਪਿੰਡ ਬੀਹਲੇ ਵਿੱਚ ਜਿਹੜਾ ਤੀਆਂ ਤੀਜ ਦੀਆਂ ਲਵਾਈਆਂ ਗਈਆਂ ਨੇ, ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਤੀਆਂ ਨੂੰ ਲੈ ਕੇ ਕੀ ਕਹਿਣਾ ਹੈ। ਹਾਂਜੀ, ਕੀ ਕਹਿਣਾ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਇਹੋ ਜਿਹੇ ਜਿਹੜੇ ਤਿਉਹਾਰ ਆ ਜਿਹੜੇ ਮਨਾਉਣੇ ਚਾਹੀਦੇ, ਤੀਆਂ ਕਰਵਾਉਣੀਆਂ ਚਾਹੀਦੀਆਂ ਕਿ ਇੱਕ ਦਿਨ ਔਰਤਾਂ ਵਾਸਤੇ ਵੀ ਹੋ ਸਕੇ ਨਾ। ਔਰਤਾਂ ਨੂੰ ਬੜੇ ਕੰਮ, ਉਹ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੀਆਂ ਨੇ ਅਤੇ ਉਹਨਾਂ ਨੂੰ ਕਦੇ ਵਕਤ ਮਿਲਣਾ ਚਾਹੀਦਾ ਕਿ ਉਹ ਵੀ ਆਪਣੇ ਆਪ ਨੂੰ ਟਾਈਮ ਦੇ ਸਕਣ, ਸਾਰੀਆਂ ਭੈਣਾਂ ਇਕੱਠੀਆਂ ਹੋ ਸਕਣ ਅਤੇ ਹੱਸ ਖੇਡ ਸਕਣ। ਇਹ ਟਾਈਮ, ਇਹ ਤੀਆਂ ਦਾ ਤਿਉਹਾਰ ਹੀ ਹੁੰਦਾ ਜਿੱਥੇ ਬਹਾਨੇ ਨਾਲ ਸਾਰੀਆਂ ਕੁੜੀਆਂ ਇਕੱਤਰੀਆਂ ਇਕੱਠੀਆਂ ਹੋ ਜਾਂਦੀਆਂ।
ਅਸਾਂ ਇੱਕ ਗੱਲ ਇਹ ਵੀ ਗੱਲ ਹੈਗੀ ਹੈ ਕਿ ਮੰਨ ਲਓ ਅੱਜ ਦੀ ਜਿਹੜੀ ਲਾਈਫ ਆ ਬਹੁਤ ਬਿਜੀ ਹੋ ਗਈ ਹੈ ਨਾ।
ਹਾਂਜੀ।
ਕਿਸੇ ਕੋਲੇ ਵੀ ਇੰਨਾ ਟਾਈਮ ਨਹੀਂ ਹੈਗਾ।
ਹਾਂਜੀ।
ਤੀਆਂ ਦੇ ਪੱਜ ਦੇ ਨਾਲ ਚਾਚੀਆਂ ਤਾਈਆਂ ਨੂੰ ਸਾਰਿਆਂ ਨੂੰ ਬੰਦਾ ਮਿਲਦਾ ਨਾ, ਪੂਰੀ ਪਹਿਚਾਣ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਇਸ ਕਰਕੇ ਜੀ ਤੀਆਂ ਰੱਖੀ ਤਾਂ ਗਈਆਂ ਸੀ, ਕੁੜੀਆਂ ਪੇਕਿਆਂ ਤੋਂ ਆਉਂਦੀਆਂ, ਇਕੱਠੀਆਂ ਆਉਂਦੀਆਂ। ਹੁਣ ਤਾਂ ਚਲੋ ਇੰਨਾ ਸਮਾਂ ਨਹੀਂ ਹਰ ਇੱਕ ਕੋਲੇ, ਇੰਨੇ ਕੰਮਕਾਰ ਹੋ ਚੁੱਕੇ ਨੇ, ਬਿਜੀ ਲਾਈਫ ਹੋ ਚੁੱਕੀ ਆ। ਪਹਿਲਾਂ ਕੁੜੀਆਂ ਆਉਂਦੀਆਂ ਤੀਆਂ ਦੇ ਬਹਾਨੇ ਨਾਲ, 15-15 ਦਿਨ ਰਹਿ ਕੇ ਜਾਂਦੀਆਂ, ਤੀਆਂ 'ਤੇ ਜਾਂਦੀਆਂ, ਇਕੱਠੀਆਂ ਹੁੰਦੀਆਂ, ਟੋਲੀਆਂ ਦੇ ਟੋਲੀਆਂ ਜਾਂਦੀਆਂ ਕੁੜੀਆਂ, ਬਸ ਹੱਸਦੀਆਂ ਖੇਡਦੀਆਂ, ਨਾਲੇ ਆਪਣੇ ਦੁੱਖ ਸੁੱਖ ਕਰਦੀਆਂ, ਸਾਂਝੇ ਕਰਦੀਆਂ ਜੀ।
ਸਾਂਝੇ ਕਰਦੀ ਹੈ ਜੀ।
ਇਸ ਤਰ੍ਹਾਂ ਤੀਆਂ ਦੇ ਜਿਹੜਾ ਤਿਉਹਾਰ ਸੀ ਜੀ ਬਣਾਈ ਤਾਂ ਗਿਆ ਗਾ ਵੀ ਚਲੋ ਕੁੜੀਆਂ ਬਹਾਨੇ ਨਾਲ ਇਕੱਠੀਆਂ ਹੋ ਸਕਣ। ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਜੀ, ਇਹ ਤੀਆਂ ਦਾ ਜਿਹੜਾ ਤਿਉਹਾਰ ਆ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਆ ਜੀ। ਇਸ ਦੇ ਨਾਲ ਸਾਡੇ ਬੱਚਿਆਂ ਨੂੰ ਆਪਣੇ ਸੱਭਿਆਚਾਰ ਨਾਲ ਬੱਚਾ ਜੁੜਿਆ ਰਹਿੰਦਾ ਜੀ।
ਅਸਾਂ ਖਹਿਰਾ ਸਾਹਿਬ ਗੱਲ ਇਹ ਵੀ ਹੈ ਕਿ ਜਿਹੜਾ ਸਾਡਾ ਤੀਆਂ ਦਾ ਤਿਉਹਾਰ ਹੈ ਇੱਕ ਭਾਈਚਾਰਕ ਸਾਂਝ ਹੈ ਨਾ।
ਹਾਂਜੀ, ਬਿਲਕੁਲ। ਜੀ ਬਿਲਕੁਲ।
ਜਿਵੇਂ ਕਿ ਸਾਡੀ ਭਾਈਚਾਰਕ ਸਾਂਝ ਵੀ ਕਾਇਮ ਰਹਿੰਦੀ ਹੈ ਇਹਦੇ ਨਾਲ।
ਹਾਂਜੀ, ਬਿਲਕੁਲ, ਭਾਈਚਾਰਕ ਸਾਂਝ ਰਹਿੰਦੀ ਹੈ ਜੀ। ਇਸ ਕਰਕੇ ਵੀ ਸਾਰਾ ਪਿੰਡ ਦਾ ਅਸੀਂ ਤਾਂ ਬੇਨਤੀ ਜੀ, ਅੱਜ ਵੀ ਅਸੀਂ ਇਹ ਅਪੀਲ ਕੀਤੀ ਹੈ ਵੀ ਸਾਰਾ ਪਿੰਡ ਇਕਜੁੱਟ ਹੋ ਕੇ ਇੱਕ ਥਾਂ 'ਤੇ ਸਾਰਾ ਪਿੰਡ ਇਕੱਠਾ ਹੋਇਆ ਜੀ। ਦੇਖੋ ਤੁਸੀਂ ਦੇਖਿਆ ਹੀ ਹੈ ਨਾ, ਤੁਸੀਂ ਸਾਰਾ ਨਾਲ ਨਾਲ ਵਾਚ ਕਰ ਰਹੇ ਸੀ ਕਿ ਕਿੰਨਾ ਵੱਡਾ ਇਕੱਠ ਹੋਇਆ ਪਿੰਡ ਦਾ, ਹੈ ਨਾ, ਸਾਰਾ ਪਿੰਡ ਉੱਥੇ ਸੀਗਾ। ਇਸ ਕਰਕੇ ਜੀ ਭਾਈਚਾਰਕ ਸਾਂਝ ਹੈ ਜਿਹੜੀ ਇਸ ਤਰ੍ਹਾਂ ਬਣੀ ਰਹਿੰਦੀ ਹੈ। ਇਸ ਕਰਕੇ ਵੀ ਇਹ ਪਿੰਡ ਦੀਆਂ ਤੀਆਂ ਅਸੀਂ ਕਹਿੰਦੇ ਹਾਂ ਵੀ ਅਸੀਂ ਹਰ ਸਾਲ ਇਸ ਤਰ੍ਹਾਂ ਹੀ ਫੰਕਸ਼ਨ ਆ ਜਿਹੜਾ ਇਹਨੂੰ ਕਰਿਆ ਕਰਾਂਗੇ।
ਅਸਲ ਆਰਟ ਦੇ ਵਿੱਚ ਮੰਨ ਲਓ ਅੱਜ ਵੀ ਬਹੁਤ ਸਾਰੇ ਐਸੇ ਪਿੰਡ ਨੇ ਜਿੱਥੇ ਇਹ ਤੀਆਂ ਦਾ ਤਿਉਹਾਰ ਨਹੀਂ ਮਨਾਇਆ ਜਾਂਦਾ, ਉਹਨਾਂ ਲੋਕਾਂ ਨੂੰ ਕੀ
ਹਾਂਜੀ। ਮੈਂ ਉਹਨਾਂ ਨੂੰ ਅਪੀਲ ਇਹੀ ਕਰਨਾ ਚਾਹੂੰਗੀ ਜੀ ਵੀ ਇਹ ਤਿਉਹਾਰ ਮਨਾਓ ਅਤੇ ਕਦੇ ਸਾਡੀਆਂ ਭੈਣਾਂ ਲਈ ਵੀ ਸਮਾਂ, ਇੱਕ ਦੂਜੀ ਭੈਣ ਨੂੰ ਇੱਕ ਦੂਜੀ ਲਈ ਸਮਾਂ ਮਿਲ ਜਾਂਦਾ, ਇਕੱਠੀਆਂ ਹੋ ਜਾਂਦੀਆਂ ਜੀ ਬਹਾਨੇ ਨਾਲ ਅਤੇ ਆਪਣੇ ਜਿਹੜੇ ਦਿਲ ਦੇ ਵਲਵਲੇ ਹੁੰਦੇ ਆ ਉਹ ਕਰ ਲੈਂਦੀਆਂ ਜੀ, ਦਿਲ
ਬੰਦ ਕਰ ਗਈ।
ਸਾਂਝੀ ਕਰ ਲੈਂਦੇ।
ਸਾਂਝੇ ਕਰ ਲੈਂਦੀਆਂ ਜੀ। ਇਸ ਕਰਕੇ ਮੇਰੀ ਇਹ ਬੇਨਤੀ ਹੈ ਜੀ ਸਾਰਿਆਂ ਨੂੰ ਇਹ ਤਿਉਹਾਰ ਆ ਜਿਹੜਾ ਉਹ ਮਨਾਉਣਾ ਚਾਹੀਦਾ।
ਠੀਕ ਹੈ।
ਹਾਂਜੀ।
ਇਸ ਲਈ ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਆਗੂ ਬੇਅੰਤ ਖਹਿਰਾ ਜੀ, ਜਿਨ੍ਹਾਂ ਵੱਲੋਂ ਅੱਜ ਪਿੰਡ ਬੀਹਲੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਜਿਵੇਂ ਤੁਹਾਨੂੰ ਅਸੀਂ ਇਹਨਾਂ ਨਾਲ ਮਿਲਾਇਆ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।